ਸੀ ਰਾਤ ਨੂੰ 10 ਵਜੇ ਹਮਲਾ ਕੀਤਾ ਠੀਕ ਆ ਰਾਤ ਤੂੰ ਮੇਰੇ ਗੋਲੀ ਮਰਵਾਤੀ ਮੰਮੀ ਤਾ ਮੇਰੇ ਗੋਲੀ ਮਰਵਾਤੀ ਅੱਜ ਤਾ ਮੇਰੇ ਗੋਲੀ ਮਰਵਾਤੀ ਉਹ ਲੋਕੋ ਉਹ ਮੈਂ ਖੜੀ ਵਾਲੇ ਨੂੰ ਤੀਰ ਦੇ ਕੇ ਬਸਤਾ ਰਹੀ ਆ ਲੋਕੋ ਉਹ ਮੈਂ ਖੜੀ ਵਾਲੇ ਨੂੰ ਤੀਰ ਦੇ ਕੇ ਬਸਤਾ ਰਹੀ ਆ ਹੇ ਹੇ ਮੈਂ ਖੜੀ ਵਾਲੇ ਨੂੰ ਤੀਰ ਦੇ ਕੇ ਬਸਤਾ ਰਹੀ ਆ ਗੋਲ ਕੇ ਮਾਰ ਕੇ ਸੜ ਕੇ ਰਿਹਾ ਕੇ ਪਰੇ ਛੱਡੇ ਆਜਾ ਛੇੜੀ ਵਾਲੇ ਬਾਬੇ ਨਾਲ ਆਪਣੀ ਕੁੜੀ ਗਿਆ ਹੀ ਹੋਈ ਹੈ ਤੇ ਪਹਿਲਾਂ ਵੀ ਦੋ ਤਿੰਨ ਵਾਰੀ ਆਪਾਂ ਕੁੜੀ ਗਈ ਨਹੀਂ ਸੀਗੀ ਇਹਨੇ ਕੁੜੀ ਕੁੜਦੇ ਮਾਰਦੇ ਸੀਗੇ ਉੱਥੇ ਤੇ ਪੈਸਿਆਂ ਦੀ ਮੰਗ ਕਰਦੀ ਸੀ ਜੇ ਪਹਿਲਾਂ ਤੋਂ ਆਪਣੇ ਤੋਂ ਦੋ ਤਿੰਨ ਵਾਰੀ ਆਪਾਂ ਭੇਜੀ ਨਹੀਂ ਹੈਗੀ ਕੁੜੀ ਰਿਸ਼ਤੇਦਾਰਾਂ ਨੇ ਇਕੱਠ ਕਰਕੇ ਇਹ ਵੇਰ ਲੈ ਜਾਂਦੇ ਸੀਗੇ ਤੇ ਪਹਿਲਾਂ ਇਹ ਆ ਕੇ ਇੱਕ ਵਾਰੀ ਰਾਤ ਨੂੰ 1.5 ਵਜੇ ਉਦੋਂ ਵੀ ਦਰਵਾਜ਼ੇ ਤੋਂ ਦੂਜੇ ਭੰਨ ਗਿਆ ਮਾਰ ਨੂੰ ਰੁਣ ਲੱਗਿਆ ਅਸੀਂ ਚਲੋ ਆਪਣੇ ਦਰਵਾਜ਼ੇ ਬੰਦ ਕਰ ਲਿਆ ਅੱਗੇ ਅਗਲੇ 2-4 ਵਜੀਆਂ ਜੋ ਵੀ ਅਸੀਂ ਥਾਣੇ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਸੀ ਕਿ ਪਹਿਲੇ ਹੀ 111 ਤੇ ਉਦੋਂ ਵੀ ਕਾਰਵਾਈ ਕੋਈ ਕੀਤੀ ਨਹੀਂ ਹੈਗੀ ਉਹਨਾਂ ਨੇ ਇਸ ਵਾਰੀ ਇਹ ਘਰੇ ਆ ਕੇ ਮੈਂ ਥੋੜਾ ਬਾਹਰ ਸੀਗਾ ਬਿਜਲੀ ਦਾ ਸਮਾਨ ਲੈਣ ਗਿਆ ਹੋਇਆ ਸੀ ਇਹਨੇ ਮਾਰਤਾ ਦੇ ਆ ਕੇ ਪਿੱਛੋਂ ਗੋਲੀਆਂ ਚਲਾਤੀਆਂ ਜਾਨੂ ਮੈਂ ਸਾਹਮਣੇ ਆਇਆ ਇਹਨਾਂ ਨੇ ਗੋਲੀਆਂ ਚਲ ਰਹੀਆਂ ਸੀਗੀਆਂ ਇਹ ਗੋਲੀਆਂ ਮਾਰਤਾ ਘਰੋਂ ਭੱਜ ਗਏ ਗਵਾਂਡੀ ਉੱਥੇ ਸਾਰੇ ਦਵਾ ਨੇ ਗੱਡੀ ਚੋਂ ਗੋਲੀਆਂ ਮਾਰਦਾ ਹੀ ਗਿਆ ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ ਇਹਨੇ ਮਾਤਾ ਦੇ ਵੀ ਪੱਟੇ ਚ ਲੱਗੀ ਆ ਮੇਰੇ ਦੇ ਵੀ ਗੁੜੀਆਂ ਚਲਾਈਆਂ ਨੇ ਕੀ ਮੰਗ ਕਰਦੇ ਕੋ ਮੋਰ ਮੁੰਡੇ ਲੱਤ ਚ ਗੋਲੀ ਦੇ ਆ ਇਹ ਆਪਣੀ ਸਪਾਰਚਾਂ ਸਪੂਰਸ਼ਾ ਪਵਾ ਕੇ ਬਿਜਲੀ ਵਾਰੀ ਵੀ ਹਰੇਕ ਵਾਰੀ ਬਿਸ ਨੂੰ ਦਬ ਜਾਂਦਾ ਜੀ ਮੈਂ ਖੇੜੇ ਵਾਲਾ ਬਾਬੇ ਨਾਲ ਉਹ ਕੁੜੀ ਗਈ ਸੀ ਬਾਰ ਬਾਰ ਮੈਨੂੰ ਦਾਲ ਦੀ ਮੰਗ ਕਰਦੇ ਸੀ ਕਿ ਨਸ਼ਾ ਕਰਦਾ ਤੇ 3-4 ਵਾਰ ਕੁੜੀ ਲੜਕੇ ਤੋਰਦੀ ਬੁੱਲਾਏ ਆਨੇ ਅਸੀਂ ਫੇਰ ਤੋਰ ਦਦੇ ਲੈ ਹੁਣ ਵੀ 3 ਮਹੀਨੇ ਹੋ ਗਏ ਕੁੜੀ ਤੇ ਮੇਰੇ ਕੋ ਘਰੇ ਬੈਠੀ ਨਾ ਇੱਕ ਦਿਨ ਰਾਤ ਨੂੰ 1:30 ਵਜੇ ਆਏ ਆ ਅਸੀਂ ਪੁਲਿਸ ਨੂੰ ਕਾਰ 112 ਤੇ ਉਹਦਾ ਵੀ ਕਾਲ ਕੀਤੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹੋ 3 ਵਜੇ ਮੇਰੇ ਘਰੇ ਆਏ ਸੀ ਅਧੂਤ ਨੇ ਜੜੇ ਆਏ ਸੀ ਤੇ ਮੇਰੀ ਮਾਂ ਨੂੰ ਬਿਠਾ ਲਿਆ ਮੇਰੀ ਮਾਂ ਵੀ ਨਾਲ ਆਈ ਹੋਈ ਸੀ ਇਹ ਤਿੰਨੇ ਜਾਣੇ ਇਹਦੇ ਨਾਲ ਹੋ ਰਿਹਾ ਸੀ ਦੋ ਰਵਾਲ ਵਰਸੀ ਦੇ ਇਹਨਾਂ ਤੋਂ ਦੋਹਰਵਾਲ ਵਰ ਨਾਲੇ ਕਿਤੇ ਗੋਲੀਆਂ ਮਾਰਦੇ ਬਾਪੇ ਨੇ ਮੇਰੀ ਲੱਖ ਤੋਂ ਮਾਰੀ ਆਹਨ ਕਹਿੰਦਾ ਮੈਂ ਲੈ ਕੇ ਜਾਊਗਾ ਨਹੀਂ ਤੁਹਾਨੂੰ ਮਾਰੂਗਾ ਕਹਿੰਦਾ ਤੁਹਾਨੂੰ ਮਾਰ ਕੇ ਮੈਂ ਲੈ ਕੇ ਜਾਊਗਾ ਸੀ ਮੇਰੀ ਕੁੜੀ ਦੇ ਦਿਮਾਗ ਦੇ ਵਿੱਚ ਇਹਨੇ ਡਰ ਬਠਾ ਰੱਖਿਆ ਡਰ ਬੁਰੀ ਤਰ੍ਹਾਂ ਤੇਰੇ ਮਾਪਾ ਨੂੰ ਮਾਰਦੇ ਤੇਰੀ ਮਾਂ ਨੂੰ ਮਾਰਦੇ ਤੇਰੇ ਭਾਈ ਨੂੰ ਮਾਰਦੇ ਚਲੋ ਮੇਰੇ ਥੋੜੀ ਮੂਹ ਤੇ ਸੱਟ ਆ ਬਾਈ ਜੇ ਅਸੀਂ ਲੜਨ ਆਉਂਦੇ ਅਸੀਂ ਤੁਸੀਂ ਦੱਸੋ ਸੀ ਨਾਨੀ ਨੂੰ ਨਾਲ ਲੈ ਕੇ ਆਉਂਦੇ ਨਾ ਦੇ ਦੋ ਜਾਨੇ ਤੇ ਨਾਨੀ ਨੂੰ ਲੈ ਕੇ ਇੱਥੇ ਗੱਲ ਕਰਨ ਆਇਆ ਮੈਂ ਤਾਂ ਆਪ ਮਾਰ ਚੱਲਦਾ ਸੀ ਮੈਨੂੰ ਕੋਈ ਦੁੱਖ ਨਹੀਂ ਹੈਗਾ ਕਿ ਇਹਨਾਂ ਨੇ ਐ ਕਰਿਆ ਪਰ ਇਹਨਾਂ ਨੇ ਬਹੁਤ ਸਾਡਾ ਮਤਲਬ ਕਿ ਭਲੇਖੇ ਚ ਲੈ ਕੇ ਕਰਤਾ ਸਾਨੂੰ ਸਾਨੂੰ ਐ ਨਹੀਂ ਸੀ ਪਤਾ ਵੀ ਇੰਨਾ ਇਸ ਤਰ੍ਹਾਂ ਕਰਨਗੇ ਪਹਿਲਾਂ ਤਾਂ ਉੱਥੇ ਰਾੜਾ ਮਾਰੀਆਂ ਗੱਡੀ ਭੰਨਤੀ ਸਾਰੀ ਫਿਰ ਹਸਪਤਾਲ ਦੇ ਮੂਹਰੇ ਸੀ ਸੀਟੀਵੀ ਕੈਮਰਾ ਉਹ ਤੁਸੀਂ ਕਢਾ ਕੇ ਦੇਖ ਲਓ ਉਹਦੇ ਵਿੱਚ ਐਨ ਸਾਫ ਦੇਖਦਾ ਕਹਿੰਦਾ ਉਹ ਖੜਾ ਹੋ ਖੜਾ ਉਹਨੇ ਆ ਕੇ ਮੈਨੂੰ ਜੀ ਸੱਤ ਅੱਠ ਫਟੂਕ ਤੇ ਚੱਕਤਾ ਸਾਰੀ ਬਾਹਾਂ ਟੁੱਟ ਗਈ ਤੇ ਆ ਸਾਰੀ ਬਾਹ ਫੱਟੀ ਪਈਆ ਆਂਗਲਾ ਟੁੱਟ ਗਈਆਂ ਇੱਕ ਲੱਤ ਟੁੱਟ ਗਈ ਆ ਚਾਰ ਦੰਦ ਟੁੱਟ ਗਏ ਤੇ ਤੁਸੀਂ ਮੈਨੂੰ ਦੱਸੋ ਜੇ ਮੈਂ ਤੁਸੀਂ ਕਹਿੰਦੇ ਹੋ ਵੀ 골ਡੀ ਬਰਾੜ ਦੇ ਜੇ ਮੈਂ ਇਹ ਫਿਰ ਮੈਂ ਐਵੇਂ ਆਉਂਦਾ ਥੋੜੇ ਤੁਸੀਂ ਆਪਦੇ ਦਿਮਾਗ ਨਾਲ ਸੋਚੋ ਸਰਕਾਰ ਵੀ ਜੇ ਮੈਨੂੰ ਲੜਨ ਆਉਂਦਾ 골ਡੀ ਬਰਾੜ ਦਿੰਦਾ ਮੇਰਾ ਉਹ ਇਹ ਤਾਂ ਮੈਂ ਇਕੱਲਾ ਉਹਦਾ ਲੜਨ ਦੇ ਨਾਲ ਇਹ 10 15 ਜਣੇ ਮੈਂ ਇਕੱਲਾ ਆਇਆ ਨਾਲੇ ਮੇਰੀ ਘਰ ਵਾਲੀ ਨੂੰ ਇਹਨਾਂ ਨੇ ੱੱਕੇ ਨਾ ਰੱਖਿਆ ਹੋਇਆ ਜੀ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਟਨਾਪ ਕਰਕੇ ਰੱਖਿਆ ਸੀ ਤਾਂ ਹੀ ਆਏ ਸੀ ਇਹਨਾਂ ਨੂੰ ਐ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ ਉਸ ਤੋਂ ਬਾਅਦ ਤੇ ਮੇਰੀ ਸੱਸਾ ਜਿਹੜੀ ਇਹ ਇਹਦਾ ਮੈਂ ਬਾਅਦ ਵਿੱਚ ਦੁਬਾਰੇ ਖੁਲਾਸਾ ਕਰੂੰਗਾ ਵੀ ਇਹ ਕੌਣ ਆ ਇਹ ਕਹੀ ਜੀ ਆ ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਸੀਂ ਤੁਹਾਨੂੰ ਮੇਰੀ ਬੇਨਤੀ ਆ ਉਹਨੂੰ ਮੇਰੇ ਸਾਹਮਣੇ ਲੈ ਕੇ ਝਗੜਾ ਹੋਇਆ ਨਾਲ ਹੈ ਨਹੀਂ ਸੀ ਉਹਨੂੰ ਘਰੋਂ ਹੀ ਤੁਹਾਡੇ ਘਰ ਵਾਲੀ ਨੂੰ ਤਾਂ ਲਕੋਈ ਹੋਈ ਹੈ ਜੀ ਇਹਨਾਂ ਦੀ ਘਰ ਵਾਲੀ ਦਾ ਹੋ ਕੇ 2 ਮਹੀਨੇ ਨੂੰ ਕੋਈ ਜਿਹੜੇ ਭਾਈਪਣ ਚਲਾਨੇ ਹੋ ਰਹੇ ਤਾਂ ਅਮਕੇ ਸਾਰੇ ਝੂਠ ਨੇ ਯਾਰ ਮੇਰੇ ਤੁਸੀਂ ਪੁਲਿਸ ਵੈਰੀਫਾਈ ਕਰ ਲੂਗੀ ਜੇ ਅਸੀਂ ਭਾਈਪਣ ਸਾਡੇ ਕੋਲ ਹੁੰਦੇ ਜੇ ਅਸੀਂ ਚਲਾਉਂਦੇ ਅਸੀਂ ਛੱਡਦੇ ਥੋੜੀ ਇਹਨਾਂ ਨੂੰ ਕੋਰਨੇ ਮਾਤਾ ਗੁਜਰੀ ਕਲੋਨੀ ਚ ਰਹਿੰਦੇ ਨੇ ਉਹਨਾਂ ਦੀ ਜਿਹਨੇ ਬੇਟੀ ਦੀ ਮੈਰਿਜ ਹੋਈ ਸੀ ਕੋਈ ਗੁਰਵਿੰਦਰ ਸਿੰਘ ਹੋਣੀ ਨੇ ਮੈਕਹੜੀ ਜੱਟਾਂ ਸੰਰੂਪ ਇਹਨਾਂ ਦਾ ਲਾਸਟ ਈਅਰ ਮੈਰਿਜ ਹੋਈ ਸੀ ਇਹਨਾਂ ਦਾ ਕੋਈ ਆਪਸ ਵਿੱਚ ਮੈਟ੍ਰੀਮੋਨੀਅਲ ਡਿਸਕਿਊਟ ਚੱਲਦਾ ਹੈ ਅੱਜ ਇਹ ਮੇਰੇ ਕਾ ਦੋਨੇ ਪਾਰਟੀ ਇਹਨਾਂ ਦੇ ਘਰੇ ਇਕੱਠੀਆਂ ਹੋਈਆਂ ਹੋਣੀਆਂ ਸੀਗੀਆਂ ਤੇ ਗੁਰਵਿੰਦਰ ਸਿੰਘ ਗੋਣੀ ਆਪਣੇ ਨਾਲ ਦੋ ਤਿੰਨ ਜਣੇ ਲੈ ਕੇ ਆਏ ਸੀ ਨਾ ਵੀ ਕੀ ਗੱਲ ਸੈਲਫੀ ਸੀ ਸਾਨੂੰ ਪਤਾ ਇਹਨਾਂ ਦੀ ਪਹਿਲਾਂ ਓਥੇ ਆਪਸ ਲੜਾਈ ਹੋਈ ਹੈ ਦੋਨਾਂ ਦੀ ਗਰੁੱਪਸ ਦੀ ਉਸ ਤੋਂ ਬਾਅਦ ਆਫਟਰ ਥੈਟ ਜਦੋਂ ਇਹ ਹਸਪੀਟਲ ਦਾਖਲ ਹੋਣ ਆਏ ਆ ਉਹਦੇ ਮੈਨਾਂ ਦਾ ਇਹ ਤਕਰੀਬਨ ਕੁਝ 3:30-4 ਵਜੇ ਦੀ ਗੱਲ ਹੈ ਸਾਨੂੰ ਇਨਫੋਰਮੇਸ਼ਨ ਆਈ ਹੈ ਅਸੀਂ ਹਸਪੀਟਲ ਆਏ ਹਾਂ ਜਿਹੜੇ ਗੁਰਵਿੰਦਰ ਸਿੰਘ ਗੋਣੀ ਨੇ ਤੇ ਉਹਨਾਂ ਦੇ ਇੱਕ ਕਜ਼ਨ ਨੇ ਉਹ ਤਾਂ ਦਾਖਲ ਨੇ ਵੀ ਜੇ ਜਿਹੜੀ ਗੁਰਜੀਤ ਕੌਰ ਔਰ ਓਣੀ ਨੇ ਇਹਨਾਂ ਦੇ ਇੱਕ ਮਹਿਰ ਖਾਇਚ ਪੱਟ ਜੁ ਉਹਨਾਂ ਦੇ ਗੁਰੂ ਦਿੱਤੀ ਤੇ ਉਹਨਾਂ ਨੂੰ ਚੰਡੀਗੜ੍ਹ ਰੈਸਿਡੈਂਟ ਸੀਟਿੰਗ ਚੰਡੀਗੜ੍ਹ ਦੇ ਜੀ ਅੰਦਰ ਰਿਸ਼ਟਾ ਕਰੂ